ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪਿਓ ਜਿਨ ਅਰਜੁਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਗੁਰੂ ਅਰਜਨ ਦੇਵ ਜੀ ਦਾ ਭਰਾ ਤੱਤਾ, ਸਰੀਕਾ ਤੱਤਾ, ਅਮਾਨਤ ਖਾਨ ਤੱਤਾ, ਬੀਰਬਲ ਤੱਤਾ, ਖੁਰਮ ਤੱਤਾ, ਚੰਦੂ ਤੱਤਾ। ਤਵੀ ਤੱਤੀ, ਰੇਤ ਤੱਤੀ, ਪਾਣੀ ਤੱਤਾ, ਰੇਤ ਤੱਤੀ, ਰੇਤ ਪਾਉਣ ਵਾਲਾ ਵੀ ਤੱਤਾ, ਜਹਾਂਗੀਰ ਤੱਤਾ। ਜੇ ਠੰਡੇ ਸਨ ਤੇ ਮੇਰੇ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਠੰਡੇ ਸਨ, ਜੋ ਇੰਨੀਆਂ ਔਕੜਾਂ ਸਹਿੰਦੇ ਹੋਏ ਵੀ ਠੰਡੇ ਹੀ ਰਹੇ ਤੇ ਉਸ ਪਰਮ ਪਿਤਾ ਪਰਮਾਤਮਾ ਦੇ ਭਾਣੇ ਨੂੰ ਮੰਨਦੇ ਹੋਏ, ਤੇਰਾ ਭਾਣਾ ਮੀਠਾ ਲਾਗੇ, ਬੈਠੇ ਹੋਏ ਇਸੇ ਪਾਠ ਕਰਦੇ ਰਹੇ, ਜਾਪ ਕਰਦੇ ਰਹੇ, ਤੇਰਾ ਭਾਣਾ ਮੀਠਾ ਲਾਗੇ। ਧੰਨ ਹੈ ਇਹ ਗੁਰੂ ਨਾਨਕ ਦੇਵ ਜੀ ਦੇ ਘਰ ਦੀ ਅਨੋਖੀ ਸਿੱਖੀ ਔਰ ਧੰਨ ਹਨ ਇਹ ਸਿੱਖੀ ਨੂੰ ਕਮਾਉਣ ਵਾਲੇ। ਤੱਤੀ ਤਵੀ ਤੇ ਬੈਠਾ ਏ, ਕੋਈ ਬੇਪਰਵਾਹ ਜਾਪੇ, ਇਸ ਜਹਾਨ ਦਾ ਕੋਈ ਸ਼ਹਿਨਸ਼ਾਹ ਜਾਪੇ। ਤੱਤੀ ਤਵੀ ਤੇ ਬੈਠਾ ਏ ਮੇਰੇ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ। ਤਨ ਛਾਲੇ ਛਾਲੇ ਹੋ ਗਿਆ ਮੇਰਾ ਇਹ ਪਿਆਰਾ ਸਤਿਗੁਰ। ਸ਼ਾਂਤੀ ਦਾ ਇਹ ਪੁੰਜ ਹੋ ਗਿਆ, ਕੋਈ ਨੂਰ ਇਲਾਹੀ ਏ। ਤੱਤੀ ਤਵੀ ਤੇ ਬੈਠ ਕੇ ਇਹ ਬਾਣੀ ਪੜ੍ਹਦਾ ਆ। ਮੀਆਂ ਮੀਰ ਨੇ ਆ ਪੁੱਛਿਆ, ਕੀ ਖੇਲ ਰਚਾਇਆ ਏ? ਤਖ਼ਤ ਨੂੰ ਛੱਡ ਕੇ ਕਿਉਂ ਤੱਤੀ ਤਵੀ ਤੇ ਆਸਣ ਲਾਇਆ ਏ? ਸਿੱਖੀ ਤੇ ਸਿੱਖਾਂ ਦੀ ਇਹੀ ਨਿਸ਼ਾਨੀ ਏ। ਇਹ ਪੁੰਜ ਕੁਰਬਾਨੀ ਦਾ ਮੁਖੋਂ ਕਹਿਣ ਲੱਗਾ, ਮੀਠਾ ਲਾਗੇ ਤੇਰਾ ਭਾਣਾ। ਤੱਤੀ ਤਵੀ ਤੇ ਬੈਠਾ ਏ, ਕੋਈ ਬੇਪਰਵਾਹ ਜਾਪੇ। ਇਹ ਸ਼ਾਂਤੀ ਦਾ ਪੁੰਜ ਏ, ਤੱਤੀ ਤਵੀ ਤੇ ਬੈਠਾ ਆ। ਐਸਿਆਂ ਗੁਰਾਂ ਤੋਂ ਮੈਂ ਬਲਿਹਾਰ ਜਾਵਾਂ ਜੀ। ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ ਜੀ। ਅੱਜ ਮਾਲਕ ਦੁਨੀਆ ਦੇ ਬਹਿ ਗਏ ਤੱਤੀ ਤਵੀ ਤੇ ਆਸਣ ਲਾ ਕੇ। ਤੇਰਾ ਭਾਣਾ ਮੀਠਾ ਲਾਗੇ ਕਹਿਣ ਵਾਲਿਆ, ਸਾਡੇ ਤੇ ਵੀ ਆਪਣੀ ਮਿਹਰ ਭਰੀ ਦ੍ਰਿਸ਼ਟੀ ਪਾਈਂ, ਕਿਰਪਾ ਕਰੀਂ। ਰਾਜੀ ਰੱਬ ਦੀ ਰਜ਼ਾ 'ਚ ਰਹਿਣ ਵਾਲਿਆ, ਇਸ ਸੰਸਾਰ ਤੇ ਵੀ ਕਿਰਪਾ ਕਰੀਂ। ਧੰਨ ਗੁਰੂ ਅਰਜਨ ਦੇਵ ਜੀ, ਧੰਨ ਤੁਸੀਂ ਹੋ, ਧੰਨ ਤੁਹਾਡੀ ਕਮਾਈ ਹੈ, ਧੰਨ ਤੁਹਾਡੀ ਸ਼ਹੀਦੀ ਹੈ। ਸਿੱਖਾਂ ਦੇ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ, ਸ਼ਹੀਦਾਂ ਦੇ ਸਰਤਾਜ, ਇਹਨਾਂ ਦੀ ਸ਼ਹੀਦੀ ਨੂੰ ਸ਼ਤ ਸ਼ਤ ਪ੍ਰਣਾਮ।